ਗੱਲ ਜੀ ਸਾਨੂੰ ਸਵੇਰੇ ਪਤਾ ਲੱਗਿਆ ਜੀ, ਇਹਨੇ ਕੁੜੀ ਨਾਲ ਵੀ ਬਲਾਤਕਾਰ ਕਰਿਆ ਮੁੰਡੇ। ਕੁੜੀ ਤਾਂ ਜੀ ਮੈਨੂੰ ਲੱਗਦਾ 2 ਕੁ ਸਾਲ ਦੀ ਹੋਣੀ ਜੀ, 2-2.5 ਕੁ ਸਾਲ ਦੀ।
ਤੇ ਬੱਚੀਆਂ ਦੋ ਨੇ, ਇੱਕ ਹੋਰ ਕੁੜੀ ਵੀ ਹੈ?
ਹਾਂਜੀ, ਦੋ ਬੇਟੀਆਂ ਨੇ ਜੀ।
ਅੱਛਾ, ਫਿਰ ਇਹ ਦੱਸਿਆ ਕਿਹਨੇ ਤੁਹਾਨੂੰ, ਰੌਲਾ ਕਿਹਨੇ ਪਾਇਆ?
ਦੱਸਿਆ ਜੀ ਉਹਨੇ ਕੁੜੀ ਨੇ ਹੀ ਪਾਇਆ ਜੀ, ਮਾਂ ਨੇ ਕੁੜੀ ਦੀ ਨੇ।
ਅੱਛਾ।
ਹਾਂਜੀ।
ਤੇ ਉਹ ਕੀ ਕਹਿੰਦੀ ਹੈ, ਕਿੰਨੀ ਕੁ ਦੇਰ ਤੋਂ ਕਰ ਰਿਹਾ ਇਹ ਕੰਮ ਗਲਤ ਹੈ?
ਪਤਾ ਨਹੀਂ ਜੀ, ਪਹਿਲਾਂ ਕੁੜੀ ਦੇ ਜੀ ਮੂੰਹ ਤੇ ਕਾਫੀ ਦਾਗ ਪਏ ਹੋਏ ਸੀਗੇ। ਕੁੜੀ ਨਾਲ ਵੈਸੇ ਪਹਿਲਾਂ ਵੀ ਜੀ ਉਹ ਕਰਦਾ ਸੀ, ਇਹ ਕੁੱਟਦਾ ਮਾਰਦਾ ਵੀ ਸੀਗਾ ਕੁੜੀ ਨੂੰ ਕਹਿੰਦੇ। ਉਹ ਹੀ ਦੱਸ ਰਹੀ ਹੈ, ਉਹਦੀ ਕੁੜੀ ਦੀ ਮਾਂ ਹੀ ਦੱਸ ਰਹੀ ਹੈ ਇਹ ਗੱਲ।
ਅੱਛਾ।
ਵੀ ਕੁੜੀ ਨੂੰ ਕੁੱਟਦਾ ਮਾਰਦਾ, ਕੁੜੀ ਨੂੰ ਚੱਕ ਕੇ ਕਦੇ ਪਾਣੀ ਵਾਲੇ ਪਾਈਪਾਂ ਉਹ 'ਚ ਸਿੱਟਦਾ ਹੁੰਦਾ ਢੋਲ 'ਚ, ਕਦੇ ਉਹਦੇ ਮੂੰਹ 'ਚ ਮਿਰਚਾਂ ਪਾਉਂਦਾ ਜੀ, ਕਦੇ ਕੁਛ ਐਵੇਂ ਦੀਆਂ ਗੱਲਾਂ ਕਰਦਾ ਜੀ ਕੁੜੀ ਨਾਲ।
ਅੱਛਾ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਪਿਓ ਤੇ ਧੀ ਦਾ ਰਿਸ਼ਤਾ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਇਸ ਰਿਸ਼ਤੇ ਨੂੰ ਇੱਕ ਪਿਓ ਨੇ, ਮਤਰੇਏ ਪਿਓ ਨੇ ਕੀਤਾ ਤਾੜ-ਤਾੜ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ ਜੋ ਕਿ ਨਾਭਾ ਦੇ ਕੋਲ ਪਿੰਡ ਦੀ ਹੈ, ਜਿੱਥੇ ਕਿ ਇੱਕ ਮਤਰੇਏ ਪਿਓ ਵੱਲੋਂ 2.5 ਸਾਲਾਂ ਕੁੜੀ ਦਾ ਰੇਪ ਕੀਤਾ ਗਿਆ ਹੈ। ਤੇ ਉਹਦੀ ਮਾਂ ਨੇ ਇਹ ਵੀ ਦੱਸਿਆ ਹੈ ਕਿ ਇਹ ਆਪਣੀ ਧੀਆਂ ਨੂੰ, ਜੋ ਕਿ ਆਪਣੀ ਧੀਆਂ ਨੂੰ ਕਦੇ ਕੁੱਟਦਾ ਵੀ ਸੀਗਾ, ਕਦੇ ਪਾਣੀ ਵਾਲੇ ਟੱਬ ਵਿੱਚ ਸੱਟ ਦਿੰਦਾ ਸੀਗਾ ਤੇ ਕਦੇ ਉਹਨਾਂ ਦੇ ਮੂੰਹ ਦੇ ਵਿੱਚ ਮਿਰਚ ਪਾ ਦਿੰਦਾ ਸੀਗਾ। ਇਹਦੀ ਮਾਂ, ਧੀ ਦੀ ਮਾਂ ਨੇ ਦੱਸਿਆ ਵੀ ਹੈ ਕਿ ਇਹ ਉਹਦਾ ਤੀਸਰਾ ਵਿਆਹ ਸੀ, ਜਿਹਦੇ ਕਿ ਵਿੱਚ ਉਹ ਆਪਣੇ ਨਾਲ ਦੋ ਧੀਆਂ ਲੈ ਕੇ ਆਈ ਸੀਗੀ, ਜਿਹਦੇ ਵਿੱਚੋਂ ਇੱਕ ਧੀ ਨੇ ਨਾਲ ਇਸ ਮਤਰੇਏ ਪਿਓ ਨੇ ਕੀਤਾ ਹੈ ਰੇਪ। ਹੁਣ ਪਿੰਡਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਜਿਹੜਾ ਵੀ ਇਹਦਾ ਪਿਓ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ, ਉਹਦੀ ਫੈਮਿਲੀ ਦੇ ਨਾਲ ਗੱਲਬਾਤ ਜਦੋਂ ਆਪਾਂ ਕੀਤੀ ਹੈ, ਜਦੋਂ ਉਹਨਾਂ ਨੇ ਸਾਨੂੰ ਦੱਸਿਆ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਹਾਂਜੀ।
ਤੇ ਹੁਣ ਇਹਨੇ ਹਰਕਤ ਕਦੋਂ ਕਰੀ ਹੈ?
ਹੁਣ ਇਹ ਜੀ ਰਾਤ ਕਰੀ ਹੋਈ ਹੈ ਜੀ, ਰਾਤ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਹੀ ਕਰਦੇ ਵੀ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹ ਗੱਲ ਦਾ। ਬੱਚੇ ਨੂੰ ਕੱਲ੍ਹ ਨੂੰ ਜੇ ਕੋਈ ਹੋਰ ਵੀ ਕਿਸੇ ਹੋਰ ਬੱਚੇ ਨਾਲ ਵੀ ਕਰੂਗਾ, ਸਾਡੇ ਵੀ ਧੀਆਂ ਭੈਣਾਂ ਨੇ ਜੀ ਘਰੇ। ਅਸੀਂ ਤਾਂ
ਨਾਲੇ ਪਿੰਡ ਦੇ ਵਾਸੀ ਕਹਿੰਦੇ ਨੇ ਵੀ ਵਿਆਹ ਨਹੀਂ ਹੋਇਆ ਪਿਆ, ਐਵੇਂ ਲਿਆ ਕੇ ਰੱਖੀ।
ਹਾਂਜੀ, ਵਿਆਹ ਨਹੀਂ ਜੀ ਇਹਦਾ ਹੋਇਆ ਹੋਇਆ, ਇਹ ਐਂ ਲੈ ਕੇ ਆਏ ਨੇ।
ਕਿੱਥੋਂ ਦੀ ਇਹ ਕੁੜੀ ਹੈ?
ਕੁੜੀ ਜੀ ਇਹ ਮੋਗੇ ਕੋਲ ਦੀ ਹੈ ਜੀ, ਜੀਰੇ ਕੋਲ ਦੀ।
ਅੱਛਾ।
ਹਾਂਜੀ।
ਮੇਰਾ ਨਾਮ ਗੁਰਦੀਪ ਸਿੰਘ ਸੱਜੂ ਹੈ ਜੀ।
ਪਿੰਡ ਕਿਹੜਾ ਹੈ?
ਪਿੰਡ ਭੋਜੋ ਮਾਜਰੀ ਜੀ।
ਮੌਜੂਦਾ ਸਰਪੰਚ ਹੋ ਤੁਸੀਂ?
ਹਾਂਜੀ, ਮੇਰੇ ਘਰ ਵਾਲੀ ਸਰਪੰਚ ਨੇ ਜੀ।
ਕੀ ਨਾਮ ਉਹਨਾਂ ਦਾ?
ਬਲਵਿੰਦਰ ਕੌਰ ਜੀ।
ਕੀ ਗੱਲ ਕੀ ਹੋਈ ਅੱਜ?
ਗੱਲ ਜੀ ਸਵੇਰੇ ਸਾਨੂੰ ਪਤਾ ਲੱਗਿਆ ਜੀ, ਰਾਤ ਕੋਈ ਉੱਥੇ ਮੁੰਡਾ ਸਾਡੇ ਜੀ ਭਗਤ ਆ ਜੀ, ਉਹ ਊਂ ਤਾਂ ਮਾੜੀ ਦੀ ਸੇਵਾ ਸੂਵਾ ਕਰਦਾ ਜੀ, ਉਹਨੇ ਛੋਟੀ ਜਿਹੀ ਬੱਚੀ ਨਾਲ ਗਲਤ ਹਰਕਤ ਕਰੀ ਜੀ।
ਜਿਹੜਾ ਮਾੜੀ ਦੀ ਸੇਵਾ ਕਰਦਾ, ਉਹਦਾ ਨਾਂ ਕੀ ਹੈ?
ਪ੍ਰਦੀਪ ਸਿੰਘ ਜੀ।
ਉਹ ਪਿੰਡ ਦਾ ਹੀ ਹੈ?
ਪਿੰਡ ਦਾ ਹੀ ਹੈ ਜੀ, ਹਾਂਜੀ।
ਤੇ ਕੀ ਕਰੀ ਆ ਉਹਨੇ ਮਾੜੀ ਹਰਕਤ?
ਮਾੜੀ ਹਰਕਤ ਕੁੜੀ ਨਾਲ ਗਲਤ ਕੰਮ ਕਰਿਆ ਜੀ।
ਕਿੰਨੇ ਕੁ ਸਾਲ ਦੀ ਹੈ ਕੁੜੀ ਉਹ?
2-2.5 ਕੁ ਸਾਲ ਦੀ ਹੈ ਜੀ।
ਤੇ ਉਹਦਾ ਵਿਆਹ ਦੂਜਾ ਹੈ?
ਦੂਜਾ ਵਿਆਹ ਹੈ ਜੀ ਕੁੜੀ ਦਾ।
ਅੱਛਾ। ਹਾਂਜੀ। ਤੇ ਉਹ ਕਿੰਨੇ ਬੱਚੇ ਨੇ ਉਹਦੇ ਕੋਲੇ?
ਦੋ ਬੇਟੀਆਂ ਨੇ ਜੀ।
ਨਾਲੇ ਕਹਿੰਦੇ ਵੀ ਵਿਆਹ ਹੋਇਆ ਨਹੀਂ ਪਿਆ ਉਹਦਾ, ਐਵੇਂ ਲਿਆ ਕੇ ਰੱਖੀ ਹੋਈ ਹੈ।
ਬਸ ਇੱਕਣੇ ਲਿਆਂਦੀ ਵੀ ਹੈ ਜੀ, ਹਾਂ, ਹਾਲੇ ਊਂ ਪੱਕੀ ਨਹੀਂ ਮੈਰਿਜ ਹੋਈ ਵੀ ਜੀ।
ਕਿੱਥੋਂ ਲਿਆਂਦੀ ਪਈ ਆ?
ਮਖੂ ਤੋਂ ਲਿਆਂਦੀ ਵੀ ਹੈ ਜੀ, ਇੱਧਰੋਂ ਦੂਰ ਹੈ ਜੀ। ਹਾਂ।
ਤੇ ਫਿਰ ਬੱਚੀਆਂ ਦੋ ਕੁੜੀ ਦੇ ਪਹਿਲੇ ਵਿਆਹ ਦੀਆਂ ਨੇ?
ਹਾਂ ਜੀ, ਉਹ ਪਹਿਲੇ ਵਿਆਹ ਦੀਆਂ ਨੇ, ਇਹਦੀ ਨਹੀਂ ਬੱਚੇ ਹੈਗੇ ਜੀ ਕੋਈ।
ਅੱਛਾ।
ਹਾਂ, ਬਸ ਉਹ ਇੱਕ ਨੇ ਕਹਿੰਦਾ ਉਹਨਾਂ ਦੀ ਮੇਰੀਆਂ ਨਹੀਂ ਹੈਗੀਆਂ ਜੀ ਇਹ।
ਅੱਛਾ, ਉਹ ਵੀ ਗੁੱਡੀ ਆ ਦੂਜੀ ਵੀ?
ਹਾਂਜੀ, ਉਹ ਵੀ ਗੁੱਡੀਆ ਹੀ ਹੈ ਜੀ।
ਉਹ ਕਿੰਨੇ ਕੁ ਸਾਲ ਦੀ ਹੈ?
ਉਹ 4 ਕੁ ਸਾਲ ਦੀ ਹੈ ਜੀ।
ਤੇ ਕੀ ਕਿੰਨੀ ਕੁ ਦੇਰ ਤੋਂ ਹਰਕਤ ਗਲਤ ਕਰਦਾ ਆ ਰਿਹਾ ਹੈ?
ਉਹ ਤਾਂ ਬਹੁਤ ਚਿਰ ਹੋ ਗਿਆ ਜੀ, ਤਿੰਨ ਚਾਰ, ਜਦ ਦਾ ਵਿਆਹ ਹੋਇਆ ਜਦ ਦਾ ਹੀ ਬਸ ਉਹਨਾਂ ਨੂੰ ਉਹ ਕਰੀ ਜਾਂਦਾ ਜੀ, ਕੁੱਟਦਾ।
ਹੋਰ ਕੀ ਹਰਕਤ, ਮਾਰਦਾ ਕੁੱਟਦਾ ਵੀ ਹੈ?
ਮਾਰਦਾ ਕੁੱਟਦਾ ਵੀ ਹੈ ਜੀ, ਹਾਂਜੀ।
ਅੱਛਾ।
ਹਾਂਜੀ, ਮਾਰਦਾ ਕੁੱਟਦਾ ਵੀ ਨਹੀਂ।
ਤੇ ਕਿੰਨੀ ਕੁ ਦੇਰ ਤੋਂ ਇਹਨੂੰ ਘਰ ਵਾਲੀ ਨੂੰ ਉਹਦੀ ਨੂੰ ਕਿੰਨੀ ਕੁ ਦੇਰ ਦਾ ਪਤਾ ਹੈ ਤੇ ਉਹਨੇ ਕੱਲ ਕਿਉਂ ਦੱਸਿਆ ਫਿਰ?
ਕੱਲ ਅੱਜੇ ਦੱਸਿਆ ਸਾਨੂੰ ਤਾਂ ਸਵੇਰੇ ਜੀ ਅਸੀਂ।
ਅੱਛਾ।
ਸਵੇਰੇ ਜਾ ਕੇ ਦੱਸਿਆ ਜੀ। ਉਹਨੂੰ ਬਸ ਜਾਣ ਆਉਣ ਹੀ ਨਹੀਂ ਦਿੰਦਾ ਤੇ ਕਿਸੇ ਨੂੰ ਦੱਸਣ ਦਾ ਮੌਕਾ ਹੀ ਨਹੀਂ ਦਿੰਦਾ ਤੇ ਜੀ।
ਅੱਛਾ।
ਹਾਂ।
ਤੇ ਹੁਣ ਫਿਰ ਉਹ ਪੁਲਿਸ ਦੀ ਗ੍ਰਿਫਤ 'ਚ ਹੈ?
ਹਾਂ ਜੀ, ਪੁਲਿਸ ਦੀ ਗ੍ਰਿਫਤਾਰ ਕਰਾਤਾ ਸਵੇਰੇ ਜੀ।
ਤੇ ਕੁੜੀ ਤੇ ਉਹਦੀ ਮਾਂ ਕਿੱਥੇ ਨੇ?
ਉਹ ਇੱਥੇ ਹਸਪੀਟਲ ਦੇ ਨਹੀਂ ਅੰਦਰ ਜੀ, ਉਹਨਾਂ ਦਾ ਪਤਾ ਚੱਲ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਨੂੰ, ਬੱਚੇ ਨੇ, ਛੋਟੇ ਛੋਟੇ ਜਵਾਕ ਬੱਚੇ ਨੇ ਜੀ।
ਕਿਹੜਾ?
ਭੋਜੋ ਮਾਜਰੀ।
ਤੇ ਕੀ ਹਰਕਤ ਕਰੀ ਆ ਤੁਹਾਡੇ ਪਿੰਡ ਦੇ ਪ੍ਰਦੀਪ ਨੇ?
ਮੈਂ ਨਾ ਜੀ, ਤੁਸੀਂ ਹਰਕਤਾਂ ਤੁਸੀਂ ਐ ਮੰਨ ਲਓ ਸਰ, ਬਹੁਤ ਮਾੜੀ ਕਰੀ ਆ ਜੀ। ਇਹਦਾ ਬਹੁਤ ਬੱਚਿਆਂ ਦੇ ਜਾ ਕੇ, ਸਾਡੇ ਬੱਚਿਆਂ ਤੇ ਜਾ ਕੇ ਵੀ ਅਸਰ ਪੈਣਾ। ਹਾਂ, ਬਹੁਤ ਜ਼ਿਆਦਾ ਨੁਕਸਾਨ ਕਰਿਆ ਬੰਦੇ ਨੇ ਜੀ ਇਹਨੇ।
ਇਹ ਤੁਹਾਨੂੰ ਲੱਗਦਾ ਨਹੀਂ ਮੁੰਡਾ
ਬਹੁਤ ਜ਼ਿਆਦਾ ਅਸਰ ਪਊਗਾ ਜੀ, ਬਹੁਤ ਜ਼ਿਆਦਾ ਅਸਰ ਪਊਗਾ ਜੀ, ਬਹੁਤ ਜ਼ਿਆਦਾ ਅਸਰ ਪੈਣਾ ਜੀ। ਇਹਦੀ ਮਾਂ ਨੇ ਵੀ ਕਹਾ ਇਹਦੀ ਮੁੰਡੇ ਦੀ ਸਹੀ ਦਿੰਦੀ ਹੈ ਜੀ। ਠੀਕ ਹੈ ਉਹ
ਇਹ ਮੁੰਡੇ ਦੀ ਮਾਂ ਦਾ ਕੀ ਨਾਂ ਹੈ?
ਜਸਵੀਰ ਕੌਰ।
ਜਸਵੀਰ ਕੌਰ ਨਹੀਂ ਹੈਗੀ, ਉਹਦੇ ਨਾਲ ਜਸਵੀਰ ਜੀ।
ਕੀ ਮੁੰਡੇ ਦੀ ਜਿਹੜੀ ਮਾਂ ਹੈ, ਉਹ ਕਿਹਦੇ ਹੱਕ 'ਚ ਬੋਲਦੀ ਹੈ?
ਉਹ ਮੁੰਡੇ ਦੇ ਹੱਕ 'ਚ ਬੋਲਦੀ ਹੈ ਜੀ।
ਇੰਨਾ ਗਲਤ ਕੰਮ ਹੋਣ ਦੇ ਬਾਵਜੂਦ?
ਬਹੁਤ ਬਹੁਤ ਜ਼ਿਆਦਾ ਗਲਤ ਹੋਣ ਨਾਲ ਵੀ ਮੁੰਡੇ ਦੇ ਹੱਕ 'ਚ ਬੋਲਦੀ ਹੈ ਜੀ ਉਹ।
ਅੱਛਾ।
ਹਾਂ ਜੀ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਬਸ ਇਹ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ,
ਤੇ ਨਾਲ ਉਹਦੀ ਮਾਂ ਤੇ ਵੀ ਹੋਣੀ ਚਾਹੀਦੀ।
ਕਾਰਵਾਈ ਪੂਰੀ ਹੋਣੀ ਚਾਹੀਦੀ ਹੈ ਜੀ। ਨਾਲ ਇਹਦੀ ਮਾਂ ਤੇ ਵੀ ਹੋਣੀ ਚਾਹੀਦੀ ਹੈ, ਉਹਦੇ ਤੇ ਵੀ ਹੋਣੀ ਚਾਹੀਦੀ ਹੈ, ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਠੀਕ ਹੈ ਜੀ ਗੱਲ। ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ ਬਸ ਸਰਕਾਰ।
ਪਿੰਡ?
ਭੋਜੋ ਮਾਜਰੀ ਹੋਇਆ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਗਲਤ ਕੰਮ ਹੋਇਆ ਇਸ ਸੰਬੰਧੀ?
ਇਹ ਜਿਹੜਾ ਹੋਇਆ ਬਹੁਤ ਜ਼ਿਆਦਾ ਗਲਤ ਕੰਮ ਹੋਇਆ ਜੀ ਤੇ ਇੰਨਾ ਹੋਣਾ ਨਹੀਂ ਚਾਹੀਦਾ ਸੀ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਆਈ ਹੈ ਮੁੰਡੇ ਨੂੰ ਉਮਰ ਭਰ ਦੀ ਸਜ਼ਾ ਹੀ ਹੋਵੇ, ਨਹੀਂ ਤਾਂ ਫਾਂਸੀ ਹੋਵੇ ਸਿੱਧੀ ਜੀ। ਜਿਹੜਾ ਕੋਈ ਉਹਦੀ ਮਾਂ ਦਾ ਹੱਥ ਪੂਰਾ ਜੀ, ਉਹਦੀ ਮਾਂ ਉਹਨੂੰ ਉੱਥੇ ਜਾ ਕੇ ਲੈ ਕੇ ਆਈ ਹੈ ਜੀ।
ਹੁਣ ਉਹਦੇ ਨਾਲ ਕੌਣ ਰਲਿਆ ਹੋਇਆ ਹੈ?
ਮਾਂ ਉਹਦੀ ਮਦਦ ਕਰ ਰਹੀ ਹੈ ਜੀ। ਇਹ ਤਾਂ ਮੇਰੀ ਇਹੀ ਮੰਗ ਹੈ ਜੀ, ਮਾਂ ਨੂੰ ਵੀ ਨਾਲ ਹੁਣ ਬਣਦੀ ਕਾਰਵਾਈ ਹੋਣੀ ਚਾਹੀਦੀ, ਇਹੀ ਮੰਗ ਹੈ ਜੀ। ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਵਿੱਚੇ ਮੁੰਡੇ ਨੂੰ ਵਿੱਚੇ ਮਾਂ ਨੂੰ ਜੀ, ਉਹਨਾਂ ਦੋਨਾਂ ਦੀ ਕਾਰਵਾਈ ਪੂਰੀ ਹੋਣੀ ਚਾਹੀਦੀ।
अलेज्ड रेप केस है और 2 साल की बच्ची आई है, किसी विलेज से लेके आए हैं उसे। अभी हमने उसको एग्जामिन किया है, टेस्ट रिपोर्ट्स अभी भेजे हैं, बट रिपोर्ट्स अवेटेड है। देखिए, पुलिस इन्फॉर्मेशन हो चुकी है, पुलिस वाले भी लेडी कांस्टेबल्स और लेडी सब इंस्पेक्टर वो लोग आए हैं। अभी हमने इंफॉर्मेशन देके जो भी ड्यू फॉर्मेलिटीज़ है हमने कर दिया, सैंपल्स ले लिया, अभी वो खरड़ भेजेंगे, रिपोर्ट आएगी।
ਬੱਚੀ ਦੀ ਏਜ ਕਿੰਨੀ ਹੈ ਜੀ?
3 साल, लगभग 3 साल की बच्ची है।
ਸਾਨੂੰ ਵੀ ਲੜਕੀ ਐਡਮਿਟ ਹੈ ਇੱਕ ਹਸਪੀਟਲ, ਕੋਈ ਰੇਪ ਦਾ ਉਹਦੇ ਨਾਲ ਅਸੌਲਟ ਹੋਇਆ। ਜਸਟ ਉਹ 2.5 ਤੋਂ 3 ਸਾਲ ਦੀ ਇੱਕ ਬੇਟੀ ਹੈ। We will not declare her name and anything. Medical ਉਹਦਾ ਚੱਲ ਰਿਹਾ, ਇਸ ਤੋਂ ਬਾਅਦ FIR lodge ਹੋਏਗੀ ਅਤੇ ਬਾਕੀ ਪ੍ਰੋਸੀਡਿੰਗਸ ਹੋਣਗੀਆਂ।
ਇਸ ਸੰਬੰਧੀ ਗ੍ਰਿਫਤਾਰੀ ਤੁਹਾਨੂੰ ਪਤਾ ਲੱਗਿਆ ਹੋਈ ਹੈ ਜੀ?
ਨਹੀਂ, ਫਿਲਹਾਲ ਅੱਗੇ ਇਨਵੈਸਟੀਗੇਸ਼ਨ ਚੱਲ ਜਾਏਗਾ। ਫਿਲਹਾਲ ਕੋਈ ਮੇਰੀ ਇਨਵੈਸਟੀਗੇਸ਼ਨ 'ਚ ਅਜੇ ਕੋਈ ਅਰੈਸਟ ਨਹੀਂ ਹੈ।
ਕਿੱਥੇ ਆਈ ਹੈ ਇਹ, ਕਿੱਥੋਂ ਆਈ ਹੈ ਤੁਹਾਨੂੰ?
ਸਾਨੂੰ ਸਿਵਲ ਹਸਪੀਟਲ ਤੋਂ ਰੁਕਾ ਆਇਆ ਸੀਗਾ ਸਾਨੂੰ ਅਤੇ ਉਹਦੀ ਇਨਫੋਰਮੇਸ਼ਨ 'ਤੇ ਅਸੀਂ ਫਿਰ ਸਿਵਲ ਹਸਪੀਟਲ ਪਹੁੰਚੇ।
ਅੱਛਾ ਜੀ। ਤੇ ਹੁਣ ਫਰਦਰ ਕੀ ਕਾਰਵਾਈ ਤੁਹਾਡੇ ਵੱਲੋਂ ਅਮਲ 'ਚ ਲਿਆਂਦੀ ਗਈ ਹੈ?
ਅਸੀਂ ਲੜਕੀ ਦਾ FIR lodge ਕੀਤੀ ਸਟੇਟਮੈਂਟ ਲੈ ਕੇ ਅਤੇ ਮੈਡੀਕਲ ਕਰਵਾਇਆ।
FIR number ਕਿੰਨਾ ਹੈ ਜੀ?
FIR number ਇਹ we can't disclose that, it's a part of our investigation, won't let you know.